ਮਹੱਤਵਪੂਰਨ ਦਿਨ ਜਾਂ ਮਹੱਤਵਪੂਰਨ ਘੜੀ ਕਵਾਂਗੇ, ਜਦੋਂ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋ ਰਹੀ ਸੀ। ਮੀਟਿੰਗ ਹੋਈ, ਕਾਫੀ ਲੰਮਾ ਸਮਾਂ ਚੱਲੀ। ਜਿਹੜੇ ਫੈਸਲੇ ਆਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਦਾ ਜਾਂ ਸੇਵਾ ਮੁਕਤ ਕਰਨ ਦਾ, ਇਸੇ ਤਰ੍ਹਾਂ ਕੇਸਗੜ੍ਹ ਸਾਹਿਬ ਦਾ ਜਿਹੜਾ ਤਖਤ ਹੈ ਉੱਥੋਂ ਜਥੇਦਾਰ ਨੂੰ ਸੇਵਾ ਮੁਕਤ ਕਰਨ ਦਾ, ਨਵਿਆਂ ਨੂੰ ਨਿਯੁਕਤ ਕੀਤਾ ਗਿਆ। ਹੁਣ ਦੋ ਤਰ੍ਹਾਂ ਦੀਆਂ ਗੱਲਾਂ ਚੱਲ ਪਈਆਂ। ਇੱਕ ਪਾਸੇ ਕਿਹਾ ਜਾ ਰਿਹਾ shiromani akali dal ਦੀ ਲੀਡਰਸ਼ਿਪ ਵੱਲੋਂ ਕਿ ਫੈਸਲਾ ਠੀਕ ਹੈ, ਕਿਉਂਕਿ ਉਸ ਮਤੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਹੈਰਾਨ ਕਰਨ ਵਾਲੀਆਂ ਨੇ। ਇੱਕ ਪਾਸੇ ਕਿਹਾ ਜਾ ਰਿਹਾ ਕਿ ਨਹੀਂ, ਇਹਨੂੰ ਕਾਲੇ ਦਿਨ ਵਜੋਂ ਵੇਖਿਆ ਜਾਵੇ। ਅੱਜ ਦੇ ਫੈਸਲੇ ਕੀ ਕੀ ਤੈਅ ਕਰ ਸਕਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕੌਮ ਨੂੰ, ਪੰਥ ਨੂੰ ਦਾਗੀਆਂ ਤੋਂ, ਬਾਗੀਆਂ ਤੋਂ ਤੇ ਲਾਗੀਆਂ ਤੋਂ ਬਚਣ ਦੀ ਲੋੜ ਆ। ਔਰ ਖਾਸ ਕਰਕੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਨੂੰ ਦਾਗੀਆਂ ਨੇ ਜੋ ਉਹਦਾ ਨੁਕਸਾਨ ਕਰਨਾ ਸੀ ਕਰਤਾ, ਬਾਗੀਆਂ ਨੇ ਜੋ ਉਹਦਾ ਨੁਕਸਾਨ ਕਰਨਾ ਸੀ ਕਰਤਾ, ਪਰ ਸੁਖਬੀਰ ਸਿੰਘ ਬਾਦਲ ਨੂੰ ਹੁਣ ਆਪਣੇ ਲਾਗੀਆਂ ਤੋਂ ਵੀ ਬਚਣ ਦੀ ਲੋੜ ਆ। ਉਹਨਾਂ ਨੂੰ ਆਪਣੇ ਵਿਜ਼ਨ ਦੇ ਹਿਸਾਬ ਨਾਲ ਫੈਸਲੇ ਲੈਣੇ ਚਾਹੀਦੇ ਹੈਗੇ ਨੇ ਤੇ ਕੌਮ ਨੂੰ ਇਹਨਾਂ ਦਾਗੀਆਂ ਤੋਂ, ਇਹਨਾਂ ਬਾਗੀਆਂ ਤੋਂ, ਇਹਨਾਂ ਲਾਗੀਆਂ ਤੋਂ ਖਹਿੜਾ ਛੁਡਾਉਣ ਦੀ ਜ਼ਰੂਰਤ ਆ। ਦੂਜੀ ਗੱਲ, ਜਿਹੜਾ ਇਹ ਫੈਸਲਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਆ, ਉਹ ਫੈਸਲਾ ਸਾਰੀ ਦੁਨੀਆ ਪਤਾ ਕਿ ਉਹ shiromani akali dal ਨੂੰ ਲਿਆ। ਹੁਣ ਜਿਹੜੇ ਦੋ ਨਵੇਂ ਸਿੰਘ ਸਾਹਿਬਾਨ ਲਏ ਨੇ, ਇੱਕ ਤੇ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਤੇ ਦੋ ਤਖਤਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਗੜਗੱਜ ਸਾਹਿਬ ਨੂੰ, ਉਹ ਕਿੰਨਾ ਗੱਜਦੇ ਨੇ, ਔਰ ਜਿਹੜੇ ਨਾਲ ਟੇਕ ਸਿੰਘ ਧਨੌਲਾ ਸਾਹਿਬ ਲਾਏ ਹੈਗੇ ਨੇ, ਇਹਨਾਂ ਵਾਸਤੇ ਬਹੁਤ ਵੱਡੇ ਚੈਲੰਜ ਨੇ ਹੁਣ, ਬਹੁਤ ਜ਼ਿਆਦਾ। ਇਹ ਹੁਣ ਫੈਸਲਾ ਕਿਵੇਂ ਲੈਣਗੇ? ਅਸੀਂ ਕਹਿੰਦੇ ਕਿ 2 ਦਸੰਬਰ ਜੋ ਕੁਝ ਹੋਇਆ ਉਹ ਸਾਰੀ ਦੁਨੀਆ ਦੇਖ ਲਿਆ। ਹੁਣ ਕੌਮ ਕਿੱਧਰ ਨੂੰ ਜਾਣੀ ਹੈਗੀ ਆ, ਕਿਸ ਦਿਸ਼ਾ ਦੇ ਵਿੱਚ ਜਾਣੀ ਆ, ਕਿਸ ਦਿਸ਼ਾ ਨੂੰ ਲੈ ਕੇ ਜਾਣਾ, ਇਹਨਾਂ ਸਿੰਘ ਸਾਹਿਬਾਨਾਂ ਤੇ ਨਿਰਭਰ ਕਰਨ ਲੱਗ ਪਿਆ। ਅੱਜ ਤੋਂ ਜ਼ਿੰਮੇਵਾਰੀ ਵੱਧ ਗਈ। giani harpreet singh ਉਹਨਾਂ ਨੇ ਜੋ ਕਰਨਾ ਸੀ ਕਰਤਾ, ਗਿਆਨੀ ਰਘਬੀਰ ਸਿੰਘ ਉਹਨਾਂ ਨੇ ਜੋ ਕਰਨਾ ਸੀ ਕਰਤਾ, ਤੇ ਸੁਲਤਾਨ ਸਿੰਘ ਸਾਹਿਬ ਜਿਹੜੇ ਨੇ ਉਹ ਉੱਦਾਂ ਹੀ ਛਾਂਗੇ ਗਏ ਹੈਗੇ ਨੇ। ਇਸ ਕਰਕੇ ਇਹ ਬਹੁਤ ਵੱਡੀ ਆ ਚੁਣੌਤੀ ਬਣ ਗਈ ਆ। shiromani akali dal ਵਾਸਤੇ ਜੋ ਚੁਣੌਤੀ ਸੀ, ਉਹ ਚੁਣੌਤੀਆਂ ਦਾ ਟਾਕਰਾ ਕਰਨਗੇ, ਉਹਨਾਂ ਨੂੰ ਕਰਨਾ ਹੀ ਪੈਣਾ ਹੈਗਾ। ਉਹ ਚਾਹੇ ਨੈਗੇਟਿਵ ਤਰੀਕੇ ਨਾਲ ਕਰਨ, ਚਾਹੇ ਪੋਜ਼ੀਟਿਵ ਤਰੀਕੇ ਨਾਲ ਕਰਨ, ਉਹਨਾਂ ਦਾ ਤਾਂ ਇੱਕੋ ਇੱਕ ਸਰਵਾਈਵਲ ਆ ਕਿ 2027 ਦੇ ਵਿੱਚ ਜੇ ਸਰਕਾਰ ਨਹੀਂ ਬਣਦੀ ਤੇ ਆਪੋਜੀਸ਼ਨ ਪਾਰਟੀ ਦੇ ਵਿੱਚ ਆ ਜਾਈਏ। ਪਰ ਸਵਾਲ ਹੈ ਕਿ ਜਿਹੜਾ ਹੁਣ ਪੰਥ ਆ, ਜਿਹੜੇ ਕੌਮ ਆ, ਕੀ ਉਹ ਕਿੰਨੇ ਲੋਕ ਨੇ ਅਕਾਲ ਤਖਤ ਸਾਹਿਬ ਤੇ ਨਿਰਭਰ ਰਹਿ ਗਏ ਨੇ? ਸਾਡੇ ਤਖਤਾਂ ਤੇ ਜਿਹੜੇ ਜਥੇਦਾਰ ਬੈਠੇ ਨੇ ਉਹਨਾਂ ਤੇ ਕੌਮ ਕਿੰਨੀ ਨਿਰਭਰ ਰਹਿ ਗਈ ਹੈਗੀ ਹੈ? ਇਹ ਬਹੁਤ ਵੱਡੇ ਸਵਾਲ ਹੋ ਗਏ ਨੇ, ਕਿਉਂਕਿ ਸਦੀਆਂ ਹੋ ਗਈਆਂ ਨੇ, ਸਦੀਆਂ ਤੋਂ ਬਾਅਦ ਅਜਿਹੇ ਸਾਨੂੰ ਜਥੇਦਾਰ ਨਹੀਂ ਮਿਲੇ ਹੈਗੇ ਨੇ ਜਿਹੜੀ ਕੌਮ ਨੂੰ ਇੱਕ ਚੰਗੀ ਦਿਸ਼ਾ ਦੇ ਸਕਦੇ ਨੇ। ਹੁਣ ਜਿਹੜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵਿੱਚ ਮਤਾ ਪਾਸ ਕੀਤਾ ਗਿਆ, ਉਹਨਾਂ ਤੇ ਕਹਿ ਦਿੱਤਾ ਕਿ ਗਿਆਨੀ ਰਘਬੀਰ ਸਿੰਘ ਹੋਣੀਂ ਜਿਹੜੀਆਂ ਸਿੱਖ ਪਰੰਪਰਾਵਾਂ ਸੀ ਜਾਂ ਪੰਥ ਨੂੰ ਮਜ਼ਬੂਤ ਕਰਨ ਦੇ ਜਿਹੜੇ ਫੈਸਲੇ ਲੈਣੇ ਚਾਹੀਦੇ ਸੀ, ਉਹ ਅਸਮਰਥ ਰਹੇ ਨੇ, ਮਤਲਬ ਉਹ ਅਪ ਟੂ ਰਾਈਟ ਨਹੀਂ ਰਹੇ, ਜੋ ਡਿਸੀਜਨ ਲੈਣੇ ਚਾਹੀਦੇ ਉਹ ਨਹੀਂ ਲਏ ਗਏ ਨੇ। ਹੁਣ ਅਜਿਹੇ ਜਿਹੜਾ ਨਾ ਇਸ ਟਾਈਮ ਜਿਹੜੀ ਕੌਮ ਦੇ ਵਿੱਚ ਵੱਡੀ ਜਿਹੜੀ ਬਣੀ ਹੋਈ ਹੈ, ਚੈਲੰਜ ਬਹੁਤ ਵੱਡੇ ਹੈਗੇ ਨੇ। ਹੁਣ ਕਾਲਾ ਦਿਵਸ ਮਨਾਉਣਾ ਜਾਂ ਕਾਲੀਆਂ ਅੱਜ ਪੱਗਾਂ ਸੁਰਜੀਤ ਸਿੰਘ ਰਖੜਾ ਸਾਹਿਬ ਬਣ ਕੇ ਬੈਠੇ ਨੇ, ਜਾਂ ਇਹਨਾਂ ਬਾਗੀਆਂ ਵੱਲੋਂ ਬਲੈਕ ਡੇ ਦੇ ਤੌਰ ਤੇ ਸੋਸ਼ਲ ਮੀਡੀਆ ਤੇ ਕੰਪੇਨ ਕੀਤੀ ਜਾ ਰਹੀ ਹੈਗੀ ਨੇ। ਇਹ ਉਹ ਲੋਕ ਨੇ ਜਦੋਂ ਇਹਨਾਂ ਨੇ ਰਾਮ ਰਹੀਮ ਜਿਹੜਾ ਬਲਾਤਕਾਰੀ ਬਾਬਾ, ਉਹਨਾਂ ਦੇ ਜੱਸ ਗਏ, ਉਹਨਾਂ ਦੇ ਸੋਹਲੇ ਗਏ ਸੀ, ਉਦਣ ਤੇ ਕੈਬਨਿਟ ਦੇ ਹਿੱਸਾ ਸੀ। ਕਾਲਾ ਦਿਨ ਤੇ ਉਸ ਦਿਨ ਸੀ ਜਿੱਦਣ ਗੁਰੂ ਸਾਹਿਬ ਜੀ ਦੀ ਇਹਦੀ ਬੇਅਦਬੀ ਹੋਈ ਤੇ ਦੋਸ਼ੀ ਫੜੇ ਨਹੀਂ ਗਏ। ਕਾਲਾ ਦਿਨ ਤੇ ਉਸ ਦਿਨ ਸੀ। ਕਾਲਾ ਦਿਨ ਤੇ ਉਸ ਦਿਨ ਜਿਹੜੇ ਜਿਨ੍ਹਾਂ ਪੁਲਿਸ ਅਫਸਰਾਂ ਦੀ ਦਹਿਸ਼ਤ ਸੀ, ਜਦੋਂ ਡੀਜੀਪੀ ਲੱਗੇ ਤੁਹਾਡੀ ਸਾਰਿਆਂ ਦੀ ਹਾਂ ਦੇ ਵਿੱਚ ਆਏ, ਕਾਲਾ ਦਿਨ ਤੇ ਉਦੋਂ ਸੀ। ਅੱਜ ਸਿੰਘ ਸਾਹਿਬਾਨ ਹਟਾਏ ਗਏ, ਕੀ ਕਾਲਾ ਦਿਨ ਹੈਗਾ ਨੇ? ਔਰ ਤੁਹਾਡੀ ਜਿਹੜੀ ਸਿਆਸਤ ਆ ਉਹ ਕਦੋਂ ਖਤਮ ਹੋਏਗੀ? ਤੁਸੀਂ ਸਾਰਿਆਂ ਨੇ ਰਲ ਮਿਲ ਕੇ ਇਹਦੇ 'ਚ, ਚਾਹੇ shiromani akali dal ਵੇਲ 28 ਸੈਕਟਰ ਵਾਲੇ ਨੇ, ਚਾਹੇ 7 ਸੈਕਟਰ ਵਾਲੇ ਨੇ, ਚਾਹੇ ਜਲੰਧਰ ਵਾਲੇ ਨੇ, ਇਹ ਸਿਰਫ ਤੇ ਸਿਰਫ ਹਾਲੇ ਵੀ ਕੌਮ ਨੂੰ ਇਹਨਾਂ ਲੋਕਾਂ ਨੇ ਹੀ ਦੁਬਿਧਾ ਵਿੱਚ ਪਾਇਆ ਹੈਗਾ। ਔਰ ਬਹੁਤ ਵੱਡਾ ਜਿਹੜਾ ਚੈਲੰਜ ਆ, ਇਮਤਿਹਾਨ ਅਕਾਲੀ ਦਲ ਦਾ ਜਿਹੜਾ ਇਮਤਿਹਾਨ ਆ, ਸੁਖਬੀਰ ਸਿੰਘ ਬਾਦਲ ਦਾ ਇਮਤਿਹਾਨ, ਉਹ ਤੇ 27 'ਚ ਪਤਾ ਲੱਗੂਗਾ। ਸਿੰਘ ਸਾਹਿਬਾਨ ਨੇ ਉਹਨਾਂ ਦਾ ਦੇਖਣਾ ਹੈ ਕਿ ਉਹ ਹੁਣ ਉਸ ਤਖਤ ਤੇ ਬੈਠ ਗਏ ਨੇ ਜਿੱਥੋਂ ਵੱਡੇ ਵੱਡੇ ਫੈਸਲੇ ਲੈਣੇ ਪੈਂਦੇ ਨੇ, ਔਰ ਉਹਨਾਂ ਨੂੰ ਉਹ ਵਾਲਾ ਜਿਹੜਾ ਫੈਸਲਾ 2 ਤਰੀਕ ਵਾਲਾ ਵੀ ਧਿਆਨ 'ਚ ਰੱਖਣਾ ਪੈਣਾ, ਫਿਰ ਗੱਲ ਅੱਗੇ ਤੁਰਦੀ ਹੈਗੀ ਆ। ਹੁਣ ਉਹ ਸਭ ਇਸੇ ਕਰਕੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਧਾਮੀ ਸਾਹਿਬ, ਉਹ ਕਿਉਂ ਅਸਤੀਫਾ ਵਾਪਸ ਨਹੀਂ ਲੈ ਰਹੇ ਸੀ? ਉਹਨਾਂ ਨੂੰ ਪਤਾ ਸੀ ਕੁਝ ਨਾ ਕੁਝ ਜਿਹੜਾ ਵੱਡਾ ਕਰਨਾ ਪੈਣਾ। ਵੱਡਾ ਇਹ ਸੀ ਕਿ ਗਿਆਨੀ ਰਘਬੀਰ ਸਿੰਘ ਦੀ ਵੀ ਛੁੱਟੀ ਕਰਨੀ ਪੈਣੀ, ਔਰ ਗਿਆਨੀ ਰਘਬੀਰ ਸਿੰਘ ਨੇ ਤੇ ਹਫਤਾ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਆਪਣਾ ਝੋਲਾ ਤੇ ਤਿਆਰ ਹੀ ਆ, ਦੋ ਕੱਪੜੇ ਪਾਉਣੇ ਹੈਗੇ ਨੇ, ਉਹਨਾਂ ਦੇ ਹੈੱਡ ਗ੍ਰੰਥੀ ਦੇ ਤੌਰ ਤੇ ਸੇਵਾ ਸੰਭਾਲ ਹੀ ਲੈਣੀ ਆ। ਪਰ ਇਹ ਹੈ ਕਿ ਅਕਾਲੀ ਦਲ ਜਿਸ ਦਿਸ਼ਾ 'ਚ ਜਾ ਰਿਹਾ ਜਾਂ ਜਿਸ ਦਿਸ਼ਾ ਦੇ ਵਿੱਚ ਜਾਣਾ ਚਾਹੁੰਦਾ, ਕੀ ਉਸ ਦਿਸ਼ਾ ਦੇ ਨਾਲ ਅਕਾਲੀ ਦਲ ਦੀ ਜਿਹੜੀ ਦਸ਼ਾ, ਜਿਹੜੀ ਇਸ ਟਾਈਮ ਬਹੁਤ ਜ਼ਿਆਦਾ ਸਿਆਸੀ ਤੌਰ ਤੇ ਉਹਨਾਂ ਦੀ ਦੁਰਦਸ਼ਾ ਹੋਈ ਪਈ ਆ, ਉਹ ਜਿਹੜੀ ਹੈ ਉਹਦੇ 'ਚ ਸੁਧਾਰ ਹੋਊਗਾ, ਅਕਾਲੀ ਦਲ ਦੀ ਜਿਹੜੀ ਦਿਸ਼ਾ ਤੇ ਦਸ਼ਾ ਸਹੀ ਹੋਏਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਫੈਸਲੇ ਲੈਂਦਾ ਉਹ ਸਾਰੀ ਦੁਨੀਆ ਪਤਾ ਕਿ shiromani akali dal ਨੂੰ ਲੈਂਦਾ ਹੈਗਾ। ਹੁਣ ਇਹਦੇ 'ਚ ਜਿਹੜੀਆਂ ਇਹ ਜਿਹੜਾ ਹੁਣ ਨਵੇਂ ਸਿੰਘ ਸਾਹਿਬਾਨ ਬੈਠਣਗੇ, ਜਦੋਂ ਹੁਣ ਕਿਉਂਕਿ ਅਕਾਲ ਤਖਤ ਸਾਹਿਬ ਦੇ ਜਦੋਂ ਜਥੇਦਾਰ ਬੈਠਦੇ, ਉਹ ਇੱਕ ਬੜੀਆਂ ਪਰੰਪਰਾਵਾਂ ਨੇ, ਇੱਕ ਨਾ ਉਹ ਰੀਤ ਆ, ਉਹ ਤੋਂ ਬਾਅਦ ਹੀ ਉਹ ਉਸ ਤਖਤ ਤੇ ਬੈਠਣਗੇ। ਪਰ ਉਸ ਤੋਂ ਬਾਅਦ ਜਦੋਂ ਜ਼ਿੰਮੇਵਾਰੀ, ਜਦੋਂ ਪੰਜ ਸਿੰਘ ਸਾਹਿਬਾਨ ਜੁੜਨਗੇ ਜਾਂ ਉਦੋਂ ਜਦੋਂ ਫੈਸਲੇ ਜਦੋਂ ਲਏ ਜਾਣਗੇ, ਉਹ ਫੈਸਲੇ ਕਿਸ ਨੂੰ ਧਿਆਨ ਵਿੱਚ ਰੱਖ ਕੇ ਲਏ ਜਾਣਗੇ? ਇਹ ਤਾਂ ਨਹੀਂ ਹੈ ਕਿ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਰੱਦ ਹੋ ਜਾਊਗੀ। ਇਹ ਤਾਂ ਨਹੀਂ ਹੈ ਕਿ ਜਿਹੜੇ ਵਿਰਸਾ ਸਿੰਘ ਵਲਟੋਹਾ ਉਹਨਾਂ ਦੀ ਅਕਾਲੀ ਦਲ ਦੇ ਵਿੱਚ ਵਾਪਸੀ ਹੋਏਗੀ।
ਜਾਂ ਇਹ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਚਰਚਾ ਸ਼ੁਰੂ ਹੋ ਜਾਊਗੀ ਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਜਿਹੜਾ ਫਕਰੇ ਕੌਮ ਜਿਹੜਾ ਵਾਪਸ ਆਉਣਾ ਉਹ ਬਹਾਲ ਹੋਵੇਗਾ। ਇਹ ਸਾਰੀਆਂ ਜਿਹੜੇ ਨਾ ਉਹ ਕੌਮ ਨੂੰ ਪਤਾ ਹੋਵੇਗਾ ਇਸ ਮਸਲੇ ਦੇ ਵਿੱਚ ਇਹ ਕਰਕੇ। ਤੇ ਪਰ ਇਸ ਕਰਕੇ ਇਸ ਟਾਈਮ ਜਿਹੜਾ ਵਿਰਸਾ ਸਿੰਘ ਵਲਟੋਹਾ ਉਹ ਕੋਈ ਮੁੱਦਾ ਨਹੀਂ ਹੈਗਾ ਨਾ। ਪੰਜ ਮੈਂਬਰੀ ਕਮੇਟੀ ਵੀ ਕੋਈ ਐਡਾ ਵੱਡਾ ਮੁੱਦਾ ਨਹੀਂ ਆ। ਜਦੋਂ ਸਿੰਘ ਸਾਹਿਬਾਨ ਹੀ ਬਦਲਤੇ, ਸਿੰਘ ਸਾਹਿਬਾਨ ਜਿਹੜੇ ਬਦਲ ਦਿੱਤੇ ਗਏ ਨੇ, ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਬਹੁਤ ਵੱਡੀ, ਅਸਲੀ ਇਮਤਿਹਾਨ ਉਹਨਾਂ ਦਾ। ਅਕਾਲੀ ਦਲ ਇਮਤਿਹਾਨ ਦੇ ਵਿੱਚੋਂ ਫੇਲ ਹੁੰਦਾ ਜਾਂ ਪਾਸ ਹੁੰਦਾ ਇਹ ਤੇ 27 ਚ ਪਤਾ ਲੱਗੂਗਾ, ਪਰ ਉਹਨਾਂ ਦੀ ਅੱਜ ਤੋਂ ਹੀ ਇਮਤਿਹਾਨ ਸ਼ੁਰੂ ਹੋ ਚੁੱਕਾ ਕਿ ਉਹ ਕੌਮ ਨੂੰ ਧਿਆਨ ਵਿੱਚ ਰੱਖਦੇ ਹੋਏ, ਪੰਥ ਨੂੰ ਧਿਆਨ ਵਿੱਚ ਰੱਖਦੇ ਹੋਏ ਜਾਂ ਕੌਮ ਦੀ ਜਾਂ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਿਹੜੇ ਅਜਿਹੇ ਫੈਸਲੇ ਲੈਂਦੇ ਹੈਗੇ ਨੇ ਕਿ ਪੰਥ ਸਾਰਾ ਇਕੱਠਾ ਹੋ ਜਾਊਗਾ, ਪੰਥ ਦੇ ਵਿੱਚ ਜਿਹੜੀਆਂ ਦੁਬਿਧਾਵਾਂ ਨੇ ਉਹ ਸਮਾਪਤ ਹੋ ਜਾਣਗੀਆਂ, ਜਿਹੜੇ ਰੌਲੇ ਨੇ ਉਹ ਸਮਾਪਤ ਹੋ ਜਾਣਗੇ, ਜਿਹੜੇ ਵੱਖ-ਵੱਖ ਜਿਹੜੇ ਇਹਨਾਂ ਦੇ ਚੁੱਲ੍ਹੇ ਚੱਲਦੇ ਨੇ ਉਹ ਸਮੇਟੇ ਜਾਣਗੇ। ਉਹ ਵਾ ਉਸ ਮਸਲੇ 'ਚ ਇਹ ਲੱਗਦਾ ਕਿ ਅੱਜ ਜਿਵੇਂ ਪੂਰੇ ਪਾਸੇ ਚੱਲ ਰਿਹਾ ਕਿ ਅਕਾਲੀ ਦਲ ਨੇ ਬੜੇ ਗਲਤ ਫੈਸਲਾ ਲਿਆ, ਚਾਹੇ ਉਹਦੇ 'ਚ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਟਿੱਪਣੀ ਤੇ ਨਹੀਂ ਆਈ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਆ ਗਈ ਹੈ ਜਾਂ ਹੋਰਾਂ ਦੀ ਵੀ ਆ ਗਈ ਹੈ। ਕੁਝ ਉਧਰ ਜਿਹੜੇ ਹੋਰ ਵੀ ਜਿਹੜੇ ਲੋਕ ਨੇ ਜਿਹੜੇ ਅਕਾਲੀ ਦਲ ਦੇ ਨਾਲ ਜੁੜੇ, ਉਹ ਕਹਿੰਦੇ ਕਿ ਫੈਸਲਾ ਵਧੀਆ ਦੱਸ ਰਹੇ ਨੇ, ਦੂਜੇ ਪਾਸੇ ਕਹਿੰਦੇ ਕਿ ਕਾਲਾ ਦਿਨ ਆ। ਪਰ ਇਹ ਹੁਣ ਦੇਖਣਾ ਕਿ ਕੌਮ ਜਿਹੜੀ ਆ ਉਹ ਗਿਰਾਵਟ ਦੇ ਵਿੱਚ ਜਾਏਗੀ ਜਾਂ ਕੌਮ ਅੱਗੇ ਵਧੇਗੀ, ਉਹ ਤੇ ਫਿਰ ਅਕਾਲ ਤਖਤ ਸਾਹਿਬ ਤੋਂ ਹੀ ਸਿੱਖਾਂ ਵਾਸਤੇ ਜਾਂ ਸਿੱਖ ਪੰਥ ਵਾਸਤੇ ਹਮੇਸ਼ਾ ਉੱਥੋਂ ਸੇਧ ਮਿਲਦੀ ਹੈਗੀ ਹੈ।
ਗਿਆਨੀ ਹਰਪ੍ਰੀਤ ਤਾਂ ਵਾਰ-ਵਾਰ ਇਹ ਵੀ ਕਹਿ ਰਹੇ, ਅੱਜ ਵੀ ਬੋਲੇ, ਪਹਿਲਾਂ ਵੀ ਕਈ ਸਟੇਜਾਂ ਤੋਂ ਬੋਲ ਚੁੱਕੇ ਆ ਕਿ 2 ਦਸੰਬਰ ਤੋਂ ਪਹਿਲਾਂ ਅਸੀਂ ਸਾਰੇ ਹੀ ਚੰਗੇ ਸੀ, 2 ਦਸੰਬਰ ਤੋਂ ਬਾਅਦ ਅਸੀਂ ਸਾਰੇ ਹੀ ਮਾੜੇ ਹੋ ਗਏ।
ਹੁਣ ਇਹ ਹੈ ਕਿ ਮੌਕੇ ਦੀ ਸਰਕਾਰ ਕਿਹੜੀ ਹੈਗੀ ਨਾ ਜੀ, ਉਹਨਾਂ ਦੇ ਆਪਣਾ ਦੇਖਣਾ ਹੈਗਾ, ਕਿਉਂਕਿ shiromani akali dal ਇੱਕ ਪੋਲੀਟੀਕਲ ਜਮਾਤ ਆ, ਉਹਨਾਂ ਦੇ ਦੇਖਣਾ ਕਿ ਸਾਡਾ ਨਫਾ ਕਿੱਥੇ ਹੁੰਦਾ, ਸਾਡਾ ਨੁਕਸਾਨ ਕਿੱਥੇ ਹੁੰਦਾ, ਸਾਨੂੰ ਫਾਇਦਾ ਕਿੱਥੇ ਹੁੰਦਾ, ਉਹ ਵਾ। ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਵੀ ਮੀਤ ਗ੍ਰੰਥੀ ਤੋਂ ਚੱਕ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ, ਉਦੋਂ ਉਹਨਾਂ ਵਾਸਤੇ ਵੀ ਅਕਾਲੀ ਦਲ ਚੰਗਾ ਸੀ, ਉਸ ਸਮੇਂ ਉਦੋਂ ਉਹਨਾਂ ਵਾਸਤੇ ਸੁਖਬੀਰ ਸਿੰਘ ਬਾਦਲ ਚੰਗੇ ਸੀ, ਗਿਆਨੀ ਰਘਬੀਰ ਸਿੰਘ ਹੋਣੀਂ ਵੀ ਉਹਨਾਂ ਵਾਸਤੇ ਉਦੋਂ ਅਕਾਲੀ ਦਲ ਚੰਗਾ ਹੋਇਆ, ਸੁਖਬੀਰ ਸਿੰਘ ਬਾਦਲ ਚੰਗਾ ਹੋਊਗਾ। ਪਰ ਜਦੋਂ ਤੁਹਾਡੇ ਆਪਸੀ ਮਤਭੇਦ ਵੱਧ ਜਾਂਦੇ, ਤੁਸੀਂ ਇੱਕ ਦੂਜੇ ਦੀਆਂ ਰਾਵਾਂ ਦੇ ਵਿੱਚ, ਸਲਾਹਾਂ ਦੇ ਵਿੱਚ ਕਿੰਤੂ ਪਰੰਤੂ ਦਾ ਫੈਸਲਾ ਕਿੰਤੂ, ਫਿਰ ਦੋਨੇ ਇੱਕ ਦੂਜੇ ਵਾਸਤੇ ਮਾੜੇ ਹੋ ਜਾਂਦੇ ਨੇ। ਇਸ ਕਰਕੇ ਮਸਲਾ ਤੇ ਕਿ 2 ਦਸੰਬਰ ਦਾ ਹੀ ਆ। 2 ਦਸੰਬਰ ਦੇ ਵਿੱਚ ਜਿਹੜਾ ਅਕਾਲੀ ਦਲ ਨੂੰ ਜਿਹੜਾ ਲੱਗਦਾ ਹੈਗਾ ਕਿ ਬਾਕੀ ਫੈਸਲੇ ਤੋਂ ਉਹਨਾਂ ਜਿਹੜੇ ਹੱਸ ਕੇ ਪ੍ਰਵਾਨ ਕਰ ਲਏ ਨੇ, ਉਹਦੇ ਸਭ ਤੋਂ ਵੱਡਾ ਫੈਸਲਾ ਉਹਨਾਂ ਇਹ ਹੋਊਗਾ ਕਿ ਕੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਫਕਰੇ ਕੌਮ ਜਿਹੜੇ ਇਸ ਦੁਨੀਆ ਤੇ ਨਹੀਂ ਹੈ ਉਹ ਵਾਪਸ ਲੈਣਾ ਚਾਹੀਦਾ ਸੀ ਕਿ ਨਹੀਂ ਲੈਣਾ ਚਾਹੀਦਾ। ਅਸਲੀ ਗੱਲ ਤੇ ਉਹ ਆ। ਉਸ ਤੋਂ ਹੀ ਲੱਗਦਾ ਕਿ ਅਕਾਲੀ ਦਲ ਦੀ ਜਿਹੜੀ ਇੱਕ ਕੰਪੇਨ ਚੱਲ ਰਹੀ ਹੈ ਉਹ ਗਿਆਨੀ ਹਰਪ੍ਰੀਤ ਸਿੰਘ, ਔਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜੋ ਰੋਜ਼ ਹੀ ਅਕਾਲੀ ਦਲ ਦਾ ਕੋਈ ਲੀਡਰ ਖੁਲਾਸੇ ਕਰ ਰਿਹਾ, ਉਹ ਬਾਹਰ ਗਏ ਸੀ, ਕਿਹਦੇ ਨਾਲ ਗਏ ਸੀ, ਉਹਨਾਂ ਦਾ ਪੀਏਸੀ ਉਹ ਰੱਖਿਆ ਜਾਣਾ ਚਾਹੀਦਾ ਕਿ ਨਹੀਂ ਰੱਖਿਆ ਜਾਣਾ, ਕੀ ਇਸ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਕੋਲ ਪੀਏ ਰਹੇ ਨੇ, ਉਹ ਜਿਹੜੇ ਸਵਾਲ ਖੜੇ ਹੋ ਰਹੇ ਨਾ, ਉਹਨਾਂ ਦਾ ਜਵਾਬ ਤੇ ਉਹਨਾਂ ਨੂੰ ਦੇਣਾ ਪੈਣਾ। ਪਰ ਕੌਮ ਦੇ ਵਿੱਚ ਐਡਾ ਵੱਡਾ ਖਲਾਰਾ ਪੈ ਗਿਆ ਨਾ, ਉਹ ਖਲਾਰਾ ਕੋਈ ਵੀ ਨਹੀਂ ਸਾਂਭਣ ਨੂੰ ਤਿਆਰ। ਪਰ ਹੁਣ ਇਹ ਦੇਖਦੇ ਨੇ ਕਿ ਜਿਹੜੇ ਨਵੇਂ ਸਿੰਘ ਸਾਹਿਬਾਨ ਬੈਠੇ ਨੇ, ਇਸ ਖਲਾਰੇ ਨੂੰ ਇਕੱਠਾ ਕਰਨ ਦੇ ਵਿੱਚ ਉਹ ਸਮਰੱਥ ਹੈ ਕਿ ਨਹੀਂ ਹੈ, ਕਿਉਂਕਿ ਉਹਨਾਂ ਨੇ ਜ਼ਿੰਮੇਵਾਰੀ ਸੰਭਾਲ ਲੈਣੀ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਮਤੇ ਦੇ ਵਿੱਚ ਗਿਆਨੀ ਰਘਬੀਰ ਸਿੰਘ ਬਾਰੇ ਤੇ ਸਭ ਕੁਝ ਦੱਸ ਦਿੱਤਾ ਹੈਗਾ, ਤੇ ਗਿਆਨੀ ਸੁਲਤਾਨ ਸਿੰਘ ਬਾਰੇ ਕੁਝ ਨਹੀਂ ਦੱਸਿਆ ਹੈਗਾ ਨਾ ਜੀ। ਉਹ ਵੀ ਆਪਣੇ ਆਪ 'ਚ ਵੱਡੇ ਸਵਾਲ ਆ। ਲੇਕਿਨ shiromani akali dal ਆਪਾਂ ਕਈ ਦਿਨਾਂ ਤੋਂ ਕਹਿ ਰਹੇ ਕਿ shiromani akali dal ਅਗਰੈਸ਼ਨ ਦੇ ਵਿੱਚ ਆ। ਉਹਨਾਂ ਨੇ ਦੇਖ ਲਿਆ ਕਿ ਜੋ ਸਾਡਾ ਨੁਕਸਾਨ ਹੋਣਾ ਸੀ ਹੋ ਗਿਆ, ਹੁਣ ਗਾਂਹ ਅੱਗੇ ਵਧਣਾ ਹੈਗਾ। ਗਾਂਹ ਅੱਗੇ ਵਧਣ ਵਾਸਤੇ ਉਹਨਾਂ ਨੂੰ ਜੋ ਕੁਝ ਲੱਗਾ ਉਹ ਕਰਨਗੇ, ਕਿਉਂਕਿ ਜੇ ਅਕਾਲੀ ਦਲ ਨੂੰ ਲੱਗਦਾ ਕਿ ਜੇ 2 ਤਰੀਕ ਤੋਂ ਬਾਅਦ ਉਹਨਾਂ ਦਾ ਨੁਕਸਾਨ ਹੋਇਆ ਤੇ ਫਿਰ ਜਿਹੜੀ ਉਹਨਾਂ ਨੇ ਮੁਕਤਸਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਜਿਹੜਾ ਇਕੱਠ ਕੀਤਾ ਹੈਗਾ, ਫਿਰ ਲੋਕ ਉਹਦੇ 'ਚ ਨਾ ਆਉਂਦੇ ਹੈਗੇ ਨੇ। ਹੁਣ ਦੂਜਾ ਜਿਹੜਾ ਜਿਵੇਂ ਅੱਜ giani harpreet ਸਿੰਘ ਹੋਣਾ ਸਟੇਟਮੈਂਟ ਕਿ ਲੋੜ ਪੈਣ ਤੇ ਪਾਰਟੀ ਵੀ ਰਜਿਸਟਰਡ ਕੀਤੀ ਜਾ ਸਕਦੀ ਹੈਗੀ। ਹੁਣ ਸਵਾਲ ਹੈ ਕਿ ਅਕਾਲੀ ਦਲ ਇੱਕ ਹੋਰ ਬਣ ਰਿਹਾ ਹੈਗਾ, ਜਿਹੜਾ ਇੱਕ ਹੋਰ ਅਕਾਲੀ ਦਲ ਬਣੂਗਾ ਉਸ ਨਾਲ ਇਸ ਅਕਾਲੀ ਦਲ ਦਾ ਕਿੰਨਾ ਨੁਕਸਾਨ ਹੁੰਦਾ, ਔਰ ਜਿਹੜਾ ਨਵਾਂ ਅਕਾਲੀ ਦਲ ਬਣੂਗਾ ਜਾਂ ਮੌਜੂਦਾ ਅਕਾਲੀ ਦਲ ਹੈਗਾ, ਬੀਜੇਪੀ ਇਹਨਾਂ ਦੋਨਾਂ ਅਕਾਲੀ ਦਲਾਂ ਦੇ ਨਾਲ ਕਿਸ ਅਕਾਲੀ ਦਲ ਦੇ ਨਾਲ ਗੱਠਜੋੜ ਕਰਦੀ ਹੈਗੀ ਆ, ਇਹ ਵੀ ਆਪਣੇ ਆਪ 'ਚ ਵੱਡਾ ਸਵਾਲ ਆ। ਕਿਉਂਕਿ ਅਕਾਲੀ ਦਲ ਇੱਕ ਚੀਜ਼ ਪੰਜਾਬ ਦੇ ਵਿੱਚ ਐਸਟੈਬਲਿਸ਼ ਕਰਨ ਵਿੱਚ ਕਾਮਯਾਬ ਹੋ ਗਿਆ ਕਿ ਇੱਕਾ ਦੁੱਕਾ ਜਿਹੜੇ ਸਿੰਘ ਸਾਹਿਬਾਨ ਸੀ ਨਾ, ਉਹ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਵੀ ਤੇ ਪੰਜਾਬ ਦੇ ਵਾਲਿਆਂ ਦੇ ਇਸ਼ਾਰੇ ਤੇ ਵੀ ਨੱਚਦੇ ਰਹੇ ਹੈਗੇ ਨੇ। ਉਹ ਕਿਤੇ ਨਾ ਕਿਤੇ ਲੋਕਾਂ ਨੂੰ ਜਚਾਉਣ ਦੇ ਵਿੱਚ ਕਾਮਯਾਬ ਹੋ ਗਿਆ। ਇਸ ਕਰਕੇ ਹੋ ਸਕਦਾ ਕਿ ਜਿਹੜੇ ਦੂਜੇ ਧੜਾ ਵਾ ਉਹ ਜੇ ਕੋਸ਼ਿਸ਼ਾਂ ਵੀ ਕਰਨ, ਉਹਦਾ ਉਹਨਾਂ ਨੂੰ ਕਿੰਨਾ ਫਾਇਦਾ ਹੁੰਦਾ, ਕਿੰਨਾ ਨੁਕਸਾਨ ਹੁੰਦਾ। ਪਰ ਜਿਹੜਾ ਸਿੰਘ ਸਾਹਿਬਾਨ ਲਾਉਣ ਦਾ ਜਿਹੜਾ ਤਰੀਕਾ ਨਾ ਜੀ, ਉਹ ਸਮਾਂ ਮੰਗ ਕਰਦਾ ਇਸ ਸਮੇਂ ਦੀ ਕਿ ਉਹਦਾ ਵਿਧੀ ਵਿਧਾਨ ਚੇਂਜ ਹੋਣਾ ਚਾਹੀਦਾ ਹੈਗਾ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ shiromani akali dal ਨੂੰ, ਕਿਉਂਕਿ ਇਸ ਟਾਈਮ ਉਹੀ ਕਬਜ਼ੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਆ, ਤੁਹਾਨੂੰ ਇੱਕ ਵਿਧੀ ਵਿਧਾਨ ਤੇ ਬਣਾਉਣਾ ਹੀ ਪੈਣਾ। ਸੇਵਾ ਤੇ ਸ਼ਰਤਾਂ ਸਿੰਘ ਸਾਹਿਬਾਨ ਦੀਆਂ ਕੀ ਹੋਣੀਆਂ ਚਾਹੀਦੀਆਂ ਨੇ ਉਹ ਆ, ਕਿਉਂਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤਰ੍ਹਾਂ ਕਰਦੀ ਹੈਗੀ ਹੈ, ਉਹਦੇ ਨਾਲ ਉਸ ਅਹੁਦੇ ਦੀ ਮਰਿਆਦਾ ਨੂੰ ਸੱਟ ਵੱਜਦੀ ਹੈਗੀ ਹੈ। ਤੇ ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ ਨੂੰ ਲੈ ਕੇ ਕੁਝ ਨਾ ਕੁਝ ਇਹਨਾਂ ਪਹਿਲਾਂ ਕਮੇਟੀ ਬਣਾਈ, ਉਹ ਦੁਬਾਰਾ ਬਣਾਉਣੀ ਪਈ। ਘੱਟੋ ਘੱਟ ਸ਼ਰਤਾਂ ਤੇ ਜਿਹੜੀਆਂ ਬਣਾ ਲੈਣੀਆਂ ਚਾਹੀਦੀਆਂ। ਪਿੱਛੇ ਚਰਚਾ ਸੀ ਕਿ ਗਿਆਨੀ ਗੁਰਬਚਨ ਸਿੰਘ ਹੋਣੀ ਗੁਰਦੁਆਰੇ ਦੇ ਬਾਹਰ ਬਰਛਾ ਫੜ ਕੇ ਖਲੋਂਦੇ ਰਹੇ ਸੀ, ਹੌਲੀ ਹੌਲੀ ਗ੍ਰੰਥੀ ਬਣ ਕੇ ਮੀਤ ਗ੍ਰੰਥੀ, ਹੈੱਡ ਗ੍ਰੰਥੀ ਤੇ ਫਿਰ ਜਥੇਦਾਰ ਬਣਾ ਦਿੱਤੇ। ਨਹੀਂ, ਤੁਹਾਨੂੰ ਕੁਝ ਨਾ ਕੁਝ ਵਿਧੀ ਵਿਧਾਨ ਤੇ ਬਦਲਾਅ ਕਰਨਾ ਹੀ ਪੈਣਾ ਹੈਗਾ, ਕੁਛ ਨਾ ਕੁਛ ਰੂਲ ਤੇ ਬਣਾਉਣੇ ਪੈਣ ਹੈਗੇ ਨੇ ਤੇ ਸਿੰਘ ਸਾਹਿਬਾਨ ਆਜ਼ਾਦ ਹੋਣੇ ਚਾਹੀਦੇ ਹੈਗੇ ਨੇ। ਪਰ ਦੇਖਦੇ ਹਾਂ ਕਿ ਹੁਣ ਅਕਾਲੀ ਦਲ ਨੇ ਤੇ ਆਪਣੀ ਸਿਆਸਤ ਸ਼ੁਰੂ ਕਰਤੀ, ਇਹਨਾਂ ਨੂੰ 2027 ਦੇ ਵਿੱਚ ਕਿੰਨਾ ਫਾਇਦਾ ਹੁੰਦਾ।